ਸਟੇਜ ਤੇ ਆ ਕੇ ਅੱਜ ਉੱਤੇ ਮਜ਼ਦੂਰਾਂ ਨੂੰ ਦਿਸ਼ਾ ਨਿਰਦੇਸ਼ ਦੇਣ ਤੇ ਕਾਂਗਰਸ ਦੀਆਂ ਪਾਲਿਸੀਆਂ ਬਾਰੇ ਦੱਸਣ।
ਮੇਰੇ ਭੈਣੋ ਭਰਾਓ, ਪਿਆਰੇ
ਮਜ਼ਦੂਰੀ ਦੀ ਮਜ਼ਬੂਤੀ ਵਾਸਤੇ ਜਾਂਦਾ ਹੈ। ਸੋ ਇਸੇ ਦਾ
ਡਿਪਟੀ ਸੀਐਮ
ਕਿਸਾਨ ਮੋਰਚਾ ਰਲ ਕੇ ਤੋਂ ਸਾਨੂੰ ਸਾਰਿਆਂ ਨੂੰ
ਮੇਰੇ ਭੈਣੋ ਭਰਾਓ, ਪਿਆਰੇ।
ਹੈ। ਬਾਬਾ ਸਾਹਿਬ ਅੰਬੇਦਕਰ ਨੇ।
ਬਾਹਰ ਕੱਢੋ ਇਹਨੂੰ, ਇਹਦੀ ਥਾਂ ਜਿਹਨਾਂ ਦੇ ਵਿੱਚ ਆ, ਇਹਨੂੰ ਤਗੜੇ ਹੋ ਕੇ ਗੱਦੀ ਤੋਂ ਲਾਹੋ। ਹੁਣ ਬਾਬਾ ਜੀ ਨੂੰ ਬੇਨਤੀ ਆ ਕਿ ਉਹ ਆਪਣੇ ਖਿਆਲ ਰੱਖਣ।
ਮੈਂ ਅ, ਕੁਲਵੰਤ ਸਿੰਘ ਬਾਵਾ, ਹਿੰਦ ਮਜ਼ਦੂਰ ਸਭਾ ਦਾ ਜਨਰਲ ਸੈਕਟਰੀ ਹਾਂ ਪੰਜਾਬ ਦਾ। ਇਹ ਅਸੀਂ ਸਾਂਝੇ ਤੌਰ ਤੇ ਇਹ, ਇਹ ਜਿਹੜਾ ਮਈ ਡੇ ਮਨਾਉਣ ਦਾ ਕੰਮ ਕੀਤਾ ਗਿਆ ਔਰ ਮੈਂ ਆਉਣ ਵਾਲੀਆਂ ਸਰਕਾਰਾਂ ਨੂੰ ਇੱਕ ਗੱਲ ਕਹਾਂਗਾ ਕਿ ਜਿਹੜੇ ਮਜ਼ਦੂਰਾਂ ਦੇ ਮਸਲੇ ਲਟਕ ਰਹੇ ਨੇ, ਅੱਠ ਸਾਲ ਤੋਂ ਮਿਨੀਮਮ ਵੇਜ ਨਹੀਂ ਵਧੀ, ਆਪਣਾ ਜਿਹੜਾ ਬੋਰਡ ਬਣਿਆ, ਮਜ਼ਦੂਰਾਂ ਨੂੰ ਪ੍ਰੋਪਰ ਬੈਨੀਫਿਟ ਨਹੀਂ ਮਾਰਿਆ ਮਿਲ ਰਿਹਾ। ਮੈਂ ਅ, ਇਸ ਤੁਹਾਡੇ ਮਾਧਿਅਮ ਤੇ ਗੱਲ ਕਹਿਣਾ ਚਾਹਾਂਗਾ ਕਿ ਅਸੀਂ ਉੱਥੇ ਜਾਈਏ ਜਿੱਥੇ ਮਜ਼ਦੂਰ ਨੂੰ ਕੱਖ ਨਹੀਂ ਮਿਲਿਆ। ਸਾਨੂੰ ਲੋੜ ਹੈ ਗਰਾਸ ਰੂਟ ਤੇ ਜਾਣ ਦੀ, ਉਹਨਾਂ ਵਰਕਰਾਂ ਦੀ ਗੱਲ ਸੁਣਨ ਦੀ ਜਿਨ੍ਹਾਂ ਨੂੰ ਕੁਝ ਨਹੀਂ ਮਿਲ ਰਿਹਾ। ਉੱਪਰਲੇ ਲੈਵਲ ਤੇ ਅਸੀਂ ਜੋ ਮਰਜ਼ੀ ਕਹੀ ਜਾਈਏ। ਔਰ ਮੈਂ ਮਜ਼ਦੂਰਾਂ ਨੂੰ ਵੀ ਇੱਕ ਗੱਲ ਕਹਾਂਗਾ ਕਿ ਜਾਗਦੇ ਰਹੋ, ਜਾਗਦੇ ਰਹੋਗੇ ਤੇ ਤੁਹਾਨੂੰ ਸਭ ਕੁਝ ਮਿਲੇਗਾ, ਅਗਰ ਸੋ ਜਾਓਗੇ ਤੇ ਤੁਹਾਨੂੰ ਕੁਝ ਨਹੀਂ ਮਿਲੇਗਾ। ਇਸ ਕਰਕੇ ਜਿਹੜਾ ਮਜ਼ਦੂਰ ਦੇ- ਅ, ਦਿਵਸ ਹੈ, ਮੈਂ ਤਮਾਮ ਪੰਜਾਬ ਦੇ ਮਜ਼ਦੂਰਾਂ ਨੂੰ ਵਧਾਈ ਦਿੰਦਾ ਔਰ ਇਹ ਉਮੀਦ ਕਰਦਾ ਕਿ ਜਿਹੜੇ ਮਸਲੇ ਲਟਕ ਰਹੇ ਨੇ, ਉਹਨਾਂ ਤੇ ਅਸੀਂ ਡਟ ਕੇ ਲੜਾਈ ਕਰਾਂਗੇ।
ਜਿਹੜਾ ਮਜ਼ਦੂਰ ਡੇ ਆ, ਇਹ ਨੈਸ਼ਨਲ ਪੱਧਰ ਤੇ ਜਿਹੜਾ ਵਾ ਉਹ ਹਰ ਸਾਲ ਜਿਹੜਾ ਵਾ ਉਹ ਫਸਟ ਮਈ ਤੇ ਜਿਹੜਾ ਮਨਾ- ਮਨਾਇਆ ਜਾਂਦਾ, ਕਿਉਂਕਿ ਇਸ ਦਿਨ ਜਿਹੜਾ ਵਾ ਉਹ ਮਜ਼ਦੂਰਾਂ ਨੇ ਆਪਣੀਆਂ ਸ਼ਹੀਦੀਆਂ ਪ੍ਰਾਪਤ ਕਰਕੇ ਤੇ ਸ਼ਿਕਾਗੋ ਦੇ ਵਿੱਚ ਜਿਹੜੀਆਂ ਉਹ ਸ਼ਹੀਦੀਆਂ ਜਿਹੜੀਆਂ ਉਹ ਦਿੱਤੀਆਂ ਸੀ ਔਰ ਉਹਨਾਂ ਦੇ ਖੂਨ ਦੇ ਨਾਲ ਉਹਨਾਂ ਦੇ ਜਿਹੜੇ ਹੀ ਕੱਪੜੇ ਜਦੋਂ ਗਿੱਲੇ ਹੋ ਗਏ ਤੇ ਇੱਕ ਮਜ਼ਦੂਰ ਨੇ ਉਹਨੂੰ ਲੈ ਕੇ ਤੇ ਉਹਨੂੰ ਜਦੋਂ ਕੀਤਾ ਤੇ ਉਹਨੂੰ ਲਾਲ ਰੰਗ ਜਿਹੜਾ ਉਹ ਦਿੱਤਾ ਗਿਆ। ਪਰ ਉਸ ਤੋਂ ਬਾਅਦ ਉੱਨੀ ਸੌ ਸੰਤਾਲੀ ਤੋਂ ਬਾਅਦ ਕਾਂਗਰਸ ਨੇ ਮਹਿਸੂਸ ਕੀਤਾ ਔਰ ਉਹਨਾਂ ਨੇ ਮਤਲਬ ਜਿਹੜਾ ਵਾ ਇੰਟਕ ਦੀ ਜਿਹੜੀ ਆ ਉਹ ਸਥਾਪਨਾ ਕੀਤੀ। ਅੱਜ ਆਲ ਇੰਡੀਆ ਇੰਟਕ ਵੱਲੋਂ ਵੀ ਹਰ ਜ਼ਿਲ੍ਹਿਆਂ ਦੇ ਵਿੱਚ, ਹਰ ਸਟੇਟਾਂ ਦੇ ਵਿੱਚ ਜਿਹੜਾ ਵਾ ਉਹ ਮਈ ਦਿਵਸ ਮਨਾਇਆ ਜਾਂਦਾ ਔਰ ਇਹ ਜਿਹੜਾ ਅੱਜ ਦਾ ਦਿਨ ਆ, ਇਹ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਮਨਾਇਆ ਗਿਆ ਔਰ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ। ਬਤੌਰ ਮੈਂ ਪੰਜਾਬ ਪ੍ਰਧਾਨ ਪੰਜਾਬ ਸਟੇਟ ਇੰਟਕ ਦਾ ਸੁਰਿੰਦਰ ਸ਼ਰਮਾ, ਮੈਂ ਅੰਮ੍ਰਿਤਸਰ ਦਾ ਵਸਨੀਕ ਆ ਤੇ ਇਸ ਕਰਕੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਵਾ ਉਹ ਮਨਾਇਆ ਜਾ ਰਿਹਾ। ਔਰ ਕਾਂਗਰਸ ਪਾਰਟੀ ਜਿਹੜੀ ਆ ਉਹ ਇੱਕ ਸੈਕੂਲਰ ਪਾਰਟੀ ਆ।
ਉਹਦੇ ਵਿੱਚ ਹਰ ਧਰਮ ਦੇ ਲੋਕ ਜਿਹੜੇ ਆ ਉਹ ਸਮਾਉਂਦੇ ਆ ਤੇ ਇੰਟਕ ਦੀ ਜਿਹੜੀ ਸੋਚ ਆ ਉਹ ਕਾਂਗਰਸ ਦੇ ਨਾਲ ਆ, ਇੰਟਕ ਦੀ ਵਿਚਾਰਧਾਰਾ ਕਾਂਗਰਸ ਦੇ ਨਾਲ ਆ, ਇੰਟਕ ਦੀ ਆਈਡੀਆਲੋਜੀ ਜਿਹੜੀ ਆ ਉਹ ਕਾਂਗਰਸ ਦੇ ਨਾਲ ਆ। ਪਰ ਮੈਂ ਨਾਲ ਇਹ ਵੀ ਕਹਿਣਾ ਚਾਹੁੰਦਾ ਕਿ ਇੱਕ ਇੰਟਕ ਹੀ ਇਹੋ ਜਿਹੀ ਜਮਾਤ ਆ ਜਿਹੜੀ ਆਪਣੀ ਸਰਕਾਰ ਦੇ ਵਿਰੁੱਧ ਵੀ ਜੇ ਉਹ ਕੰਮ ਨਾ ਕਰਨ ਤੇ ਪਿਛਲਾ ਇਤਿਹਾਸ ਫੋਲ ਕੇ ਵੇਖ ਲਓ, ਉਹਨਾਂ ਨੇ ਆਪਣੀ ਸਰਕਾਰ ਦੇ ਖਿਲਾਫ ਵੀ ਇਹਨਾਂ ਦੇ ਹੱਕ ਦਾ ਹੱਕਾਂ ਦੀ ਖਾਤਰ ਜਿਹੜਾ ਵਾ ਉਹ ਧਰਨੇ ਲਾਏ ਆ ਤੇ ਗਾਂਹ ਵੀ ਲਾਉਂਦੀ ਰਹੂਗੀ। ਪਰ ਕਾਂਗਰਸ ਦੀ ਜਿਹੜੀ ਸੋਚ ਆ ਉਹ ਮਜ਼ਦੂਰਾਂ ਦੇ ਨਾਲ ਆ। ਆ ਤੁਸੀਂ ਵੇਖੋ, ਚੋਣ ਮੈਨੀਫੈਸਟੋ ਦੇ ਵਿੱਚ ਕਾਂਗਰਸ ਨੇ ਇਹ ਗੱਲ ਮੰਨੀ ਆ ਕਿ ਜੇ ਸਰਕਾਰ ਸਾਡੀ ਆ ਗਈ ਤੇ ਠੇਕੇਦਾਰੀ ਜਿਹੜਾ ਸਿਸਟਮ ਆ ਉਹਨੂੰ ਖਤਮ ਕੀਤਾ ਜਾਊਗਾ, ਪੁਰਾਣੀ ਪੈਨਸ਼ਨ ਜਿਹੜੀ ਆ ਉਹ ਬਹਾਲ ਜਿਹੜੀ ਆ ਉਹ ਕੀਤੀ ਜਾਊਗੀ। ਹੁਣੇ ਸਾਡੇ ਐਮਪੀ ਸਾਹਿਬ ਔਜਲਾ ਸਾਹਿਬ ਵੀ ਬੋਲ ਕੇ ਗਏ ਆ। ਮੈਂ ਸਾਰੇ ਜਿੰਨੇ ਮਜ਼ਦੂਰ ਵਰਗ ਆ, ਜਿੰਨੇ ਵੀ ਮੁਲਾਜ਼ਮ ਆ ਔਰ ਜਿੰਨੇ ਵੀ ਕਿਸਾਨੀ ਆ, ਕਿਉਂਕਿ ਅਸੀਂ ਸਾਰਿਆਂ ਨੇ ਰਲ ਕੇ ਹਮੇਸ਼ਾ ਹੀ ਜਿਹੜਾ ਵਾ ਉਹ ਮੋਰਚਾ ਲਾਇਆ ਮਜ਼ਦੂਰਾਂ ਦੇ ਹੱਕ 'ਚ, ਕਿਸਾਨਾਂ ਦੇ ਹੱਕ 'ਚ। ਕਿਸਾਨ ਆਪਣੇ ਐਮਐਸਪੀ ਦੇ ਵਿੱਚ ਨਾਲ ਲੜਦੇ ਰਹੇ ਆ, ਸਾਡਾ ਸਾਂਝਾ ਮੋਰਚਾ ਵੀ ਬਣਿਆ ਵਾ। ਇਸ ਕਰਕੇ ਮੈਂ ਇਹਨਾਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਅੱਜ ਸਮਾਂ ਜਿਨ੍ਹਾਂ ਨੇ ਮਜ਼ਦੂਰਾਂ ਦੇ ਨਾਲ ਧੋਖਾ ਕੀਤਾ, ਉਹਨਾਂ ਦੀਆਂ ਬਾਰਾਂ ਬਾਰਾਂ ਘੰਟਿਆਂ ਜਿਹੜੀਆਂ ਡਿਊਟੀਆਂ ਵਾ ਉਹਨਾਂ ਨੂੰ ਕਰ ਦਿੱਤਾ ਔਰ ਕਾਂਗਰਸ ਦੇ ਟਾਈਮ ਅੱਠ ਘੰਟੇ ਡਿਊਟੀ ਲਈ ਜਾਂਦੀ ਸੀ। ਔਰ ਅੱਜ ਸਮਾਂ ਆ ਗਿਆ ਕਿ ਜੇ ਆਪਾਂ ਇਹਨਾਂ ਲੋਕਾਂ ਨੂੰ ਅਰਸ਼ ਤੇ ਬਿਠਾ ਸਕਦੇ ਹਾਂ ਤਾਂ ਹੁਣ ਇਹਨਾਂ ਨੂੰ ਫਰਸ਼ ਤੇ ਬਿਠਾਉਣ ਦਾ ਮੌਕਾ ਵਾ ਕਿ ਮੋਦੀ ਸਾਹਿਬ ਨੂੰ ਮਤਲਬ ਜਿਹੜਾ ਵਾ ਹੁਣ ਸਾਨੂੰ ਦੱਸ ਦੇਣਾ ਚਾਹੀਦਾ ਕਿ ਜਿੰਨੇ ਵੀ ਮਜ਼ਦੂਰ ਆ ਇਹਨਾਂ ਨੂੰ ਤਕੜੇ ਹੋ ਕੇ ਕਾਂਗਰਸ ਦੀ ਜਿਹੜੀ ਆ ਉਹਦੀ ਆਪਣਾ ਉਹਨਾਂ ਨੂੰ ਵੋਟ ਪਾਉਣੀ ਚਾਹੀਦੀ ਆ ਔਰ ਮੋਦੀ ਸਾਹਿਬ ਨੂੰ ਜਿਹੜਾ ਵਾ ਉਹ ਚੱਲਦਾ ਕਰਨਾ ਚਾਹੀਦਾ, ਕਿਉਂਕਿ ਇਹ ਮਜ਼ਦੂਰ ਵਿਰੋਧੀ ਸਰਕਾਰ ਆ ਸੈਂਟਰ ਦੀ ਔਰ ਇਹ ਮੁਲਾਜ਼ਮ ਵਿਰੋਧੀ ਸਰਕਾਰ ਆ ਔਰ ਸਾਨੂੰ ਮਤਲਬ ਜਿਹੜਾ ਵਾ ਇਹਨਾਂ ਦੇ ਜਿਹੜੀ ਹੱਕ ਦੀ ਸਰਕਾਰ ਆ ਉਹਨੂੰ ਲਿਆਉਣਾ ਚਾਹੀਦਾ। ਧੰਨਵਾਦ।
ਜਿੱਥੇ ਪੰਜਾਬ ਇੰਟਕ ਨੂੰ ਮੁਬਾਰਕਬਾਦ ਦਿੰਦਾ, ਉੱਥੇ ਸਾਰੀਆਂ ਸੰਗਤਾਂ ਨੂੰ ਅੱਜ ਦੇ ਇਤਿਹਾਸਕ ਦਿਨ ਦੀ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ।
ਸਾਡੇ ਇੰਟਕ ਦੇ ਪ੍ਰਧਾਨ ਸੁਰਿੰਦਰ ਸ਼ਰਮਾ ਜੀ ਵੱਲੋਂ ਔਰ ਜਿਹੜੇ ਪੰਜਾਬ ਦੇ ਸਾਡੇ ਲੀਡਰ ਨੇ ਇੰਟਕ ਦੇ ਬਾਬਾ ਜੀ, ਉਹਨਾਂ ਵੱਲੋਂ ਅੱਜ ਮਜ਼ਦੂਰ ਦਿਵਸ ਜਿਹੜਾ ਜ਼ਿਲ੍ਹਾ ਕਾਂਗਰਸ ਕਮੇਟੀ ਦਿਹਾਤੀ ਅੰਮ੍ਰਿਤਸਰ ਵਿਖੇ ਮਨਾਇਆ ਜਾ ਰਿਹਾ। ਉੱਥੇ ਵਿਚਾਰ ਗੋਸ਼ਟੀ ਹੋਈ ਹੈ। ਸਵੇਰ ਦਾ ਚਾਰ ਘੰਟੇ ਦਾ ਪ੍ਰੋਗਰਾਮ ਇਹਨਾਂ ਦਾ ਚੱਲ ਰਿਹਾ ਸੀ, ਜਿੱਥੇ ਦੇਸ਼ ਔਰ ਵਿਦੇਸ਼ਾਂ ਦੀਆਂ ਨੀਤੀਆਂ ਜਿਹੜੀਆਂ ਮਜ਼ਦੂਰਾਂ ਦੇ ਨਾਲ ਚੱਲ ਰਹੀਆਂ ਨੇ ਜਾਂ ਪੰਜਾਬ ਦੇ ਵਿੱਚ ਹੋ ਰਿਹਾ ਹੈ, ਉਹਦੇ ਤੇ ਚਰਚਾ ਕੀਤੀ ਹੈ ਇਹਨਾਂ ਨੇ। ਸੋ ਅੱਜ ਜਿੱਥੇ ਆਪਾਂ ਮਜ਼ਦੂਰ ਦਿਵਸ ਤੇ ਆਪਣੇ ਹੱਕਾਂ ਦੀ ਗੱਲ ਕਰਦੇ ਹਾਂ, ਉਹਦੇ ਨਾਲ ਦੀ ਨਾਲ ਸਰਕਾਰਾਂ ਦੀ ਜਿਹੜੀਆਂ ਪਾਲਿਸੀਆਂ ਨੇ ਉਹਨਾਂ ਤੇ ਚਰਚਾ ਵੀ ਹੁੰਦੀ ਹੈ। ਸੋ ਸਾਡਾ ਇਹ ਵਿੰਗ ਹੈ ਕਾਂਗਰਸ ਪਾਰਟੀ ਦਾ ਬਹੁਤ ਵੱਡਾ, ਜਿਹੜਾ ਹਮੇਸ਼ਾ ਹੀ ਇਹਨਾਂ ਦੇ ਹੱਕਾਂ ਦੀ ਗੱਲ ਕਰਦਾ ਹੈ ਔਰ ਇਹਨਾਂ ਦੀ ਸੇਧ ਲੈ ਕੇ ਜਿਹੜੀ ਕਾਂਗਰਸ ਪਾਰਟੀ ਹੈ ਆਪਣਾ ਚੋਣ ਮੈਨੀਫੈਸਟੋ, ਚਾਹੇ ਕਿ ਸਟੇਟ ਦਾ ਹੋਵੇ ਜਾਂ ਸਾਡਾ ਰਾਸ਼ਟਰੀ ਹੋਵੇ ਚੋਣ ਮੈਨੀਫੈਸਟੋ, ਉਹਦੇ ਤੇ ਕੰਮ ਕਰਦੀ। ਸੋ ਇਸ ਐਤਕੀ ਵੀ ਇਹਨਾਂ ਤੋਂ ਸਲਾਹ ਲੈ ਕੇ ਜਿਹੜਾ ਠੇਕੇਦਾਰੀ ਪ੍ਰਥਾ ਹੈ ਉਹਨੂੰ ਖਤਮ ਕਰਨ ਦਾ ਚੋਣ ਮੈਨੀਫੈਸਟੋ ਦੇ ਵਿੱਚ ਪਾਰਟੀ ਵੱਲੋਂ ਨਿਰਣਾ ਲਿਆ ਗਿਆ ਕਿ ਸਰਕਾਰ ਬਣਦਿਆਂ ਹੀ ਇਹ ਚੀਜ਼ ਜਿਹੜੀ ਹੈ ਮਜ਼ਦੂਰਾਂ ਦੇ ਹੱਕ ਦੇ ਵਿੱਚ ਕੀਤੀ ਜਾਏਗੀ।